ਗਉੜੀ ਮਹੱਲਾ ਪੰਜਵਾਂ। ਧੰਨ ਇਹ ਥਾਨ ਗੋਬਿੰਦ ਗੁਣ ਗਾਏ, ਕੁਸ਼ਲ ਖੇਮ ਪ੍ਰਭ ਆਪ ਵਸਾਏ। ਧੰਨ ਇਹ ਥਾਨ ਗੋਬਿੰਦ ਗੁਣ ਗਾਏ, ਕੁਸ਼ਲ ਖੇਮ ਪ੍ਰਭ ਆਪ ਵਸਾਏ। ਰਹਾਉ। ਬਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ, ਕੋਟ ਆਨੰਦ ਜਹ ਹਰ ਗੁਣ ਗਾਈ। ਹਰ ਬਿਸਰੀਐ ਦੁਖ ਰੋਗ ਘਨੇਰੇ, ਪ੍ਰਭ ਸੇਵਾ ਜਮ ਲਗੇ ਨ ਨੇਰੇ। ਸੋ ਵਡਭਾਗੀ ਨਿਹਚਲ ਥਾਨ, ਜਹ ਜਪੀਐ ਪ੍ਰਭ ਕੇਵਲ ਨਾਮ। ਜਹ ਜਪੀਐ ਜਹ ਜਾਈਐ ਤਹ ਨਾਲ ਮੇਰਾ ਸੁਆਮੀ, ਨਾਨਕ ਕੋ ਮਿਲਿਆ ਅੰਤਰਜਾਮੀ। ਨਾਨਕ ਕੋ ਮਿਲਿਆ ਅੰਤਰਜਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ 197 ਤੇ ਸੁਭਾਏਮਾਨ ਸ਼ਬਦ ਪੜ੍ਹਿਆ, ਜੋ ਮਹਾਰਾਜ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ, ਧੰਨ ਇਹ ਥਾਨ ਗੋਬਿੰਦ ਗੁਣ ਗਾਏ। ਉਹ ਮਹਾਰਾਜ ਕਹਿੰਦੇ, ਉਹ ਥਾਂ ਧੰਨ ਹੈ ਜਿੱਥੇ ਪ੍ਰਭੂ ਪਰਮਾਤਮਾ ਦੇ ਗੁਣ ਗਾਏ ਜਾਂਦੇ ਨੇ। ਧੰਨ ਉਹ ਥਾਨ ਜਹ ਗੋਬਿੰਦ ਗਾਏ, ਜਹ ਗੁਣ ਗਾਏ। ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਇਆ ਵੀ ਉਹ ਥਾਨ ਧੰਨ ਹੈ ਜਿੱਥੇ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਜਾਂਦਾ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਕੁਸ਼ਲ ਖੇਮ ਪ੍ਰਭ ਭਏ ਵਸਾਏ। ਕੁਸ਼ਲ ਦਾ ਮਤਲਬ ਹੁੰਦਾ ਜੀ, ਜਿਸ ਹਿਰਦੇ ਵਿੱਚ ਪ੍ਰਭੂ ਦੀ ਸਿਫਤ ਸਲਾਹ ਆ ਵਸਦੀ ਹੈ, ਉਸ ਵਿੱਚ ਪ੍ਰਭੂ ਨੇ ਆਪ ਸਾਰੇ ਸੁੱਖ, ਸਾਰੇ ਆਨੰਦ ਲਿਆ ਵਸਾਏ।
ਬਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ। ਮਹਾਰਾਜ ਕਹਿੰਦੇ ਬਿਪਤਾ ਉੱਥੇ ਹੀ ਪੈਂਦੀ ਆ ਜਿੱਥੇ ਪ੍ਰਭੂ ਪਰਮਾਤਮਾ ਦਾ ਸਿਮਰਨ ਨਹੀਂ ਹੈ। ਆਪਾਂ ਆਮ ਜਿਹੀ ਗੱਲ ਕਹਿ ਦਿੰਦੇ ਨਾ ਵੀ ਕੋਈ ਢਿੱਲ ਮਿੱਸ ਆ ਗਈ, ਕੋਈ ਬੰਦਾ ਬਿਮਾਰ ਆ, ਹਸਪੀਟਲ ਚਲਿਆ ਗਿਆ, ਪੈਸਿਆਂ ਦੀ ਵੀ ਤੰਗੀ ਆ, ਕੰਮ ਵੀ ਰੁਕ ਗਿਆ, ਬਿਪਤਾ ਪਈ ਆ, ਆਪਾਂ ਕਹਿ ਦਿੰਦੇ ਬਿਪਤਾ ਜਿਹੀ ਪੈ ਗਈ। ਮਹਾਰਾਜ ਕਹਿੰਦੇ ਬਿਪਤਾ ਉੱਥੇ ਹੀ ਪੈਂਦੀ ਆ ਜਿੱਥੇ ਪ੍ਰਭੂ ਪਰਮਾਤਮਾ ਦਾ ਸਿਮਰਨ ਨਹੀਂ ਹੁੰਦਾ। ਇਹ ਆਪਾਂ ਸੌਖਾ ਹੀ ਸਮਝ ਲਈਏ ਵੀ ਜੇ ਅਸੀਂ ਬਿਪਤਾ ਦੇ ਸ਼ਿਕਾਰ ਹੋ ਰਹੇ ਹਾਂ ਨਾ, ਵੀ ਆਪਾਂ ਮੰਨ ਲਈਏ ਇਹ ਗੱਲ ਵੀ ਪ੍ਰਭੂ ਪਰਮਾਤਮਾ ਦਾ ਸਿਮਰਨ ਹਿਰਦੇ ਘਰ ਵਿੱਚ ਵੀ ਹੈ ਨਹੀਂ ਤੇ ਘਰ ਵਿੱਚ ਵੀ ਹੈ ਨਹੀਂ। ਜਿਹੜਾ ਆਪਾਂ ਇੱਟਾਂ ਦੇ ਮਕਾਨ ਵਿੱਚ ਰਹਿੰਦੇ ਹਾਂ, ਉਸ ਘਰ ਵਿੱਚ ਵੀ ਗੁਰਬਾਣੀ ਗਾਈ ਜਾਂ ਸੁਣੀ ਨਹੀਂ ਜਾਂਦੀ ਤੇ ਹਿਰਦੇ ਘਰ ਵਿੱਚ ਵੀ ਨਹੀਂ ਹੈ, ਬਿਪਤਾ ਤਾਂ ਹੀ ਘੇਰਦੀ ਹੈ। ਜਿਹੜਾ ਬਿਪਤਾ ਤੋਂ ਬਚਿਆ ਹੋਇਆ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਨ ਵਾਲਾ ਹੀ ਬਚਦਾ, ਨਹੀਂ ਤਾਂ ਕਿਸੇ ਨਾ ਕਿਸੇ ਕਿਸਮ ਦੀ ਪਈ ਰਹਿੰਦੀ ਹੈ। ਇੱਥੇ ਸਤਿਗੁਰੂ ਸਮਝਾਉਣਾ ਕਰਦੇ ਨੇ, ਬਿਪਤ ਤਹਾਂ ਜਹਾਂ ਹਰ ਸਿਮਰਨ ਨਾਹੀ। ਪ੍ਰਭੂ ਪਰਮਾਤਮਾ ਦਾ ਸਿਮਰਨ ਕਰਦੇ ਰਹੀਏ ਭਾਈ, ਜੀਵਨ ਸੌਖਾ ਰਹੇਗਾ। ਬਿਪਤਾ ਸਦਾ ਉਸ ਹਿਰਦੇ ਵਿੱਚ ਵਾਪਰਦੀ ਰਹਿੰਦੀ ਹੈ ਜਿਸ ਵਿੱਚ ਪਰਮਾਤਮਾ ਦੇ ਨਾਮ ਦਾ ਸਿਮਰਨ ਨਹੀਂ ਹੈ। ਇਹ ਆਪਾਂ ਗੱਲ ਸਮਝ ਲਈ। ਅੱਗੇ ਮਹਾਰਾਜ ਕਹਿੰਦੇ ਨੇ, ਕੋਟ ਆਨੰਦ ਜਿਹ ਹਰ ਗੁਣ ਗਾਈ। ਵਾਹਿਗੁਰੂ। ਮਹਾਰਾਜ ਕਹਿੰਦੇ ਉਸ ਹਿਰਦੇ ਵਿੱਚ ਪਰਮਾਤਮਾ ਦੇ ਗੁਣ ਗਾਏ ਜਾਂਦੇ ਹਨ। ਜਿਸ ਹਿਰਦੇ ਵਿੱਚ ਪਰਮਾਤਮਾ ਦੇ ਗੁਣ ਗਾਏ ਜਾਂਦੇ ਹਨ, ਉੱਥੇ ਕਰੋੜਾਂ ਹੀ ਆਨੰਦ ਹਨ। ਉਹ ਅੰਦਰੇ ਅੰਦਰ ਜੀਵਨ ਉਹਦਾ ਚੜ੍ਹਦੀ ਕਲਾ ਵਿੱਚ ਰਹਿੰਦਾ, ਕਰੋੜਾਂ ਆਨੰਦ ਮਾਣਦਾ ਮਨੁੱਖ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਜਿਹੜੇ ਹਿਰਦੇ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਹੈ। ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ ਵੀ ਉੱਥੇ ਬਿਪਤਾ ਪੈਂਦੀ ਆ ਜਿੱਥੇ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਹੈ। ਉਹ ਆਪਾਂ ਬਾਹਰੀ ਧਾਰਾ ਨਾਲ ਲਈ ਆ ਵੀ ਕੋਈ ਢਿੱਲਾ ਮੱਠਾ ਹੋ ਗਿਆ, ਪੈਸੇ ਧੇਲੇ ਦੀ ਤੰਗੀ ਆ, ਪੈਸੇ ਡਾਕਟਰ ਹੁਣ ਲੈਂਦੇ ਵੀ ਬਹੁਤ ਆ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਬਹੁਤ ਪੈਸਾ ਲੈਂਦੇ ਨੇ ਡਾਕਟਰ, ਓਨੇ ਦੀਆਂ ਦਵਾਈਆਂ ਲੱਗਦੀਆਂ ਨਹੀਂ। ਦਵਾਈ 150 ਦੀ ਲੱਗਦੀ ਆ ਤੇ ਬਿੱਲ ਹਜ਼ਾਰਾਂ ਦਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਮਹਾਰਾਜ ਕਹਿਣਾ ਕਰਦੇ ਨੇ ਬਈ ਤੇਰੇ ਹਿਰਦੇ ਘਰ ਵਿੱਚ ਹੀ ਉਹ ਬਿਪਤਾ ਪਈ ਰਹਿੰਦੀ ਆ। ਅਸਲ ਭਾਵ ਜਿਹੜਾ ਅਰਥ ਹੈ ਇਹਦਾ, ਭਾਵ ਅਰਥ, ਹਿਰਦਾ ਦੁਖੀ ਰਹਿੰਦਾ, ਮਾੜੀ ਮਾੜੀ ਗੱਲ ਤੇ ਚਿੜਦਾ ਰਹਿੰਦਾ, ਇਹ ਸਮਝ ਲਓ ਵੀ ਉੱਥੇ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਹੈ ਉਸ ਹਿਰਦੇ ਵਿੱਚ।
ਤੇ ਜਿੱਥੇ ਹੈਗਾ ਮਹਾਰਾਜ ਕਹਿੰਦੇ, ਹਰ ਵਿਸਰੀਏ ਦੁੱਖ ਰੋਗ ਘਨੇਰੇ। ਅੱਗੇ ਮਹਾਰਾਜ ਉਦੋਂ ਅੱਗੇ ਦੱਸਿਆ ਸੀ ਮਹਾਰਾਜ ਨੇ, ਕੋਟ ਆਨੰਦ ਜਹ ਹਰ ਗੁਣ ਗਾਈ। ਜਿਹੜੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਵਸਦਾ, ਜਿਹੜੀ ਜੀਵ ਆਤਮਾ ਪ੍ਰਭੂ ਪਰਮਾਤਮਾ ਦਾ ਨਾਮ ਗਾਉਂਦੀ ਹੈ, ਗੁਣ ਗਾਉਂਦੀ ਹੈ, ਉਹ ਸੌਖੀ ਰਹਿੰਦੀ ਹੈ। ਉਸ ਤੋਂ ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ ਬੰਦ 'ਚ, ਹਰ ਵਿਸਰੀਐ ਦੁੱਖ ਰੋਗ ਘਨੇਰੇ। ਹੇ ਭਾਈ, ਜੇ ਮਨੁੱਖ ਪਰਮਾਤਮਾ ਦਾ ਨਾਮ ਵਿਸਾਰ ਜਾਏ ਤਾਂ ਉਸ ਨੂੰ ਅਨੇਕਾਂ ਦੁੱਖ, ਅਨੇਕਾਂ ਰੋਗ ਆ ਘੇਰਦੇ ਨੇ। ਸਰੀਰਕ ਰੋਗ ਵੀ ਆ ਜਾਂਦੇ ਨੇ ਤੇ ਮਨ ਦੇ ਰੋਗ ਜ਼ਿਆਦਾ ਘੇਰਦੇ ਆ ਜੀ। ਫਿਰ ਸਰੀਰਕ ਰੋਗ ਤਾਂ ਚਲੋ ਦਵਾਈ ਬੂਟੀ ਲਈ ਤੇ ਠੀਕ ਹੋ ਗਏ। ਪ੍ਰਭ ਸੇਵਾ ਜਮ ਲੱਗੇ ਨਾ ਨੇਰੇ। ਮਹਾਰਾਜ ਕਹਿੰਦੇ, ਪਰਮਾਤਮਾ ਦੀ ਸੇਵਾ ਭਗਤੀ ਕੀਤਿਆਂ ਜਮ ਮੌਤ ਦਾ ਭਉ ਨੇੜੇ ਨਹੀਂ ਢੁਕਦਾ। ਆਤਮਿਕ ਮੌਤ ਨਹੀਂ ਆਉਂਦੀ, ਜ਼ਮੀਰ ਕਰਕੇ ਨਹੀਂ ਇਨਸਾਨ ਮਰਦਾ ਫਿਰ। ਅੱਗੇ ਮਹਾਰਾਜ ਕਹਿੰਦੇ ਨੇ, ਸੋ ਵਡਭਾਗੀ ਨਿਹਚਲ ਥਾਨ। ਹੇ ਭਾਈ, ਉਹ ਹਿਰਦਾ ਥਾਂ ਵੱਡੇ ਭਾਗਾਂ ਵਾਲਾ ਹੈ, ਉਹ ਹਿਰਦਾ ਸਦਾ ਅਡੋਲ ਰਹਿੰਦਾ ਹੈ। ਜਹ ਜਪੀਏ ਪ੍ਰਭ ਕੇਵਲ ਨਾਮ, ਜਿਸ ਵਿੱਚ ਪਰਮਾਤਮਾ ਦਾ ਹੀ ਨਾਮ ਜਪਿਆ ਜਾਂਦਾ ਹੈ। ਇੱਥੋਂ ਸਿੱਖਿਆ ਲੈ ਲੈਣੀ ਹੈ ਵੀ ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਨਾਮ ਹੀ ਜਪਣਾ ਭਾਈ, ਹੋਰ ਨਾ ਖਿਆਲ ਆਵੇ ਫਿਰ ਕਿਸੇ ਦਾ ਮਨ ਦੇ ਵਿੱਚ। ਇੱਕੋ ਇੱਕ ਰੱਬ ਦਾ ਨਾਮ ਲੈਣਾ ਤੇ ਗੁਰੂ ਨੂੰ ਆ ਕੇ ਨਮਸਕਾਰ ਕਰਨੀ ਹੈ ਤੇ ਗੁਰੂ ਦੇ ਰਾਹੀਂ ਜਪਿਆ ਜਾਣਾ ਜੀ, ਗੁਰਬਾਣੀ ਰਾਹੀਂ। ਠੀਕ ਹੈ ਜੀ, ਗੁਰਬਾਣੀ ਰਾਹੀਂ ਗੁਣ ਗਾਏ ਜਾਂਦੇ ਨੇ ਪ੍ਰਭੂ ਪਰਮਾਤਮਾ ਦੇ ਤੇ ਗੁਰਬਾਣੀ ਰਾਹੀਂ ਹੀ ਸੁਣੇ ਜਾਂਦੇ ਨੇ। ਗੁਰਬਾਣੀ ਪੜ੍ਹਨ ਵਾਲੇ ਭੈਣ ਭਰਾ ਤੇ ਗੁਰਬਾਣੀ ਸੁਣਨ ਵਾਲੇ ਧੰਨ ਹੈ। ਜਹ ਜਾਈਏ ਤਹ ਨਾਲ ਮੇਰਾ ਸੁਆਮੀ। ਮਹਾਰਾਜ ਪਹਿਲਾਂ ਵਾਲੇ ਬੰਦ 'ਚ ਕਹਿੰਦੇ ਨੇ, ਜਹ ਜਪੀਏ ਪ੍ਰਭ ਕੇਵਲ ਨਾਮ, ਜਿਸ ਵਿੱਚ ਪਰਮਾਤਮਾ ਦਾ ਹੀ ਨਾਮ ਜਪਿਆ ਜਾਂਦਾ ਹੈ। ਜਹ ਜਾਈਏ ਤਹ ਨਾਲ ਮੇਰਾ ਸੁਆਮੀ, ਇਹ ਅਗਲਾ ਬੰਦ ਆ ਜੀ। ਮਹਾਰਾਜ ਕਹਿੰਦੇ ਫਿਰ, ਹੇ ਭਾਈ ਗੁਣਮੇ, ਹੁਣ ਮੈਂ ਜਿੱਧਰ ਜਾਂਦਾ ਹਾਂ ਉੱਧਰ ਮੇਰਾ ਮਾਲਕ ਪ੍ਰਭੂ ਮੈਨੂੰ ਆਪਣੇ ਨਾਲ ਦਿਸਦਾ ਹੈ। ਹਰ ਥਾਂ 'ਤੇ ਮਹਿਸੂਸ ਹੁੰਦਾ ਹੁਣ ਪ੍ਰਭੂ ਪਰਮਾਤਮਾ, ਕਿਉਂਕਿ ਮੇਰੇ ਕੋਲੇ ਗੁਣ ਆ ਗਏ ਗੁਰੂ ਦੇ, ਬਾਣੀ ਰਾਹੀਂ ਆਏ ਆ ਗੁਣ। ਗੁਰਬਾਣੀ ਪੜ੍ਹੀ ਤਾਂ ਗੁਣ ਆ ਗਏ। ਹੁਣ ਮੈਨੂੰ ਜਿੱਧਰ ਮੈਂ ਦੇਖਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਉਹ ਭੈਣ ਭਰਾ ਦੀ ਐਸੀ ਅਵਸਥਾ ਬਣ ਜਾਂਦੀ ਆ ਜਿਹੜਾ ਗੁਰਬਾਣੀ ਨਾਲ ਜੁੜ ਜਾਂਦਾ। ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਕੋ ਮਿਲਿਆ ਅੰਤਰਜਾਮੀ।
ਪਹਿਲਾਂ ਦੱਸਤਾ ਮਹਾਰਾਜ ਨੇ, ਜਹ ਜਾਈਏ ਤਹ ਨਾਲ ਮੇਰਾ ਸੁਆਮੀ, ਨਾਨਕ ਕੋ ਮਿਲਿਆ ਅੰਤਰਜਾਮੀ। ਸਭ ਦੇ ਦਿਲਾਂ ਦੀ ਜਾਣਨ ਵਾਲਾ ਪ੍ਰਭੂ ਆਪਣੀ ਕਿਰਪਾ ਨਾਲ ਮੈਨੂੰ ਨਾਨਕ ਨੂੰ ਮਿਲ ਪਿਆ ਹੈ। ਉਸ ਪ੍ਰਭੂ ਦੀ ਕਿਰਪਾ ਨਾਲ ਹੀ ਮਿਲਦਾ ਜੀ। ਇਹਦੀ ਕਿਰਪਾ ਲੈਣੀ, ਆਪਾਂ ਆਪਣੇ ਆਪ ਤੇ ਕਿਰਪਾ ਕਰਨੀ ਹੈ। ਆਪਾਂ ਆਪਣੇ ਆਪ ਤੇ ਕਿਰਪਾ ਕਿਹੜੀ ਕਰਨੀ ਹੈ? ਵੀ ਨਾਮ ਬਾਣੀ ਨਾਲ ਜੁੜਨਾ। ਠੀਕ ਆ ਜੀ, ਹੋਰ ਦੁਨੀਆ ਵਾਲੇ ਝਮੇਲਿਆਂ ਤੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ, ਮੁੱਕਦੇ ਤਾਂ ਨਹੀਂ ਹੈ ਉਹ, ਉੱਧਰੋਂ ਟਾਈਮ ਕੱਢ ਕੇ ਨਾਮ ਬਾਣੀ ਨਾਲ ਜੁੜ ਜਾਈਏ। ਜਦੋਂ ਗੁਰੂ ਦੀ ਗੱਲ ਸੁਣਨੀ, ਸਮਝਣੀ ਤੇ ਮੰਨਣੀ ਸ਼ੁਰੂ ਕਰਤੀ ਨਾ ਆਪਾਂ, ਆਪਣਾ ਜੀਵਨ ਬਣ ਗਿਆ, ਲੇਖੇ ਵਿੱਚ ਲੱਗ ਜਾਏਗਾ, ਮਹਾਰਾਜ ਕਹਿੰਦੇ। ਅੱਗੇ ਮਹਾਰਾਜ ਅਗਲੇ ਸ਼ਬਦ 'ਚ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਜੋ ਪ੍ਰਾਣੀ ਗੋਬਿੰਦ ਧਿਆਵੇ, ਪੜ੍ਹਿਆ ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੇ। ਮਹਾਰਾਜ ਕਹਿੰਦੇ, ਜਿਹੜਾ ਮਨੁੱਖ ਗੋਬਿੰਦ ਪ੍ਰਭੂ ਨੂੰ ਆਪਣੇ ਹਿਰਦੇ ਵਿੱਚ ਯਾਦ ਕਰਦਾ ਰਹਿੰਦਾ ਹੈ, ਉਹ ਚਾਹੇ ਵਿਦਵਾਨ ਹੋਵੇ, ਚਾਹੇ ਅਵਿਦਿਆਹੀਨ, ਉਹ ਸਭ ਤੋਂ ਉੱਚੀ ਆਤਮਿਕ ਅਵਸਥਾ ਹਾਸਲ ਕਰ ਲੈਂਦਾ ਹੈ। ਜਿਹੜਾ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ, ਚਾਹੇ ਉਹ ਪੜ੍ਹਿਆ ਹੋਵੇ, ਚਾਹੇ ਉਹ ਅਣਪੜ੍ਹਿਆ ਹੋਵੇ, ਚਾਹੇ ਉਹ ਵਿਦਵਾਨ ਹੋਵੇ ਤੇ ਚਾਹੇ ਉਹ ਊੜਾ ਆੜਾ ਵੀ ਨਾ ਜਾਣਦਾ ਹੋਵੇ, ਸਿੱਧੀ ਜਿਹੀ ਗੱਲ ਸਮਝੀਏ, ਤੇ ਉਹ ਪ੍ਰਭੂ ਪਰਮਾਤਮਾ ਪਰਮਗਤੀ ਪਾਉਂਦਾ, ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ, ਉਹਦੇ ਹਿਰਦੇ ਘਰ ਵਿੱਚ ਵਸ ਜਾਂਦਾ, ਆਪਣਾ ਮਨੁੱਖਾ ਜੀਵਨ ਅਕਾਲ ਪੁਰਖ ਵਾਹਿਗੁਰੂ ਦੇ ਲੇਖੇ ਲਾ ਲੈਂਦਾ ਮਨੁੱਖ। ਦੋਨਾਂ ਦੀ ਗੱਲ ਕਰੀ ਆ, ਚਾਹੇ ਉਹ ਵਿਦਵਾਨ ਹੋਵੇ ਤੇ ਚਾਹੇ ਉਹ ਅਨਪੜ੍ਹ ਹੋਵੇ, ਪੜ੍ਹਿਆ ਅਣਪੜ੍ਹਿਆ, ਪਰਮਗਤ ਪਾਵੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸਾਧੂ ਸੰਗ ਸਿਮਰ ਗੋਪਾਲ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਰਹਿ ਕੇ ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਦੇ ਨਾਮ ਦਾ ਸਿਮਰਨ ਕਰਿਆ ਕਰ। ਬਿਨ ਨਾਵੈ ਝੂਠਾ ਧਨ ਮਾਲ। ਮਹਾਰਾਜ ਕਹਿੰਦੇ ਨਾ, ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਕੋਈ ਧਨ, ਕੋਈ ਮਾਲ ਪੱਕਾ ਸਾਥ ਨਿਭਾਉਣ ਵਾਲਾ ਨਹੀਂ ਹੈ। ਜੇ ਆਪਾਂ ਕਹਿ ਦਈਏ ਵੀ ਮੇਰੇ ਕੋਲ ਇੰਨੀ ਜ਼ਮੀਨ ਜਾਇਦਾਦ ਆ, ਆਪਾਂ ਕਿਹਦੇ ਲੈਣ ਦੇ ਆ, ਇੰਨਾ ਮਾਮਲਾ ਆਉਂਦਾ, ਇੰਨੀ ਫਸਲ ਹੋ ਜਾਂਦੀ ਆ, ਇੰਨੇ ਆਲੂ ਹੋ ਗਏ, ਇੰਨਾ ਸੂਰਜਮੁਖੀ ਹੋ ਗਿਆ, ਇੰਨੀ ਮੱਕੀ ਹੋ ਗਈ, ਇੰਨੀ ਕਣਕ ਹੋ ਗਈ, ਇੰਨਾ ਝੋਨਾ ਹੋ ਗਿਆ। ਆਪਾਂ ਕਹਿ ਦਿੰਦੇ ਹਾਂ ਨਾ ਵੀ ਇੰਨੀ ਜ਼ਮੀਨ ਦਾ ਜਾਇਦਾਦ ਆਪਾਂ ਕਿਹਦੇ ਲੈਣ ਦੇ ਆ। ਮਹਾਰਾਜ ਕਹਿੰਦੇ, ਜ਼ਿਆਦਾਤਰ ਤੇਰੇ ਸਾਥ ਨਿਭਣ ਵਾਲੀ ਨਹੀਂ ਹੈ ਚੀਜ਼।
ਤੂੰ ਛੱਡ ਕੇ ਚਲਿਆ ਜਾਏਗਾ ਜਾਂ ਤੇਰੇ ਧੀਆਂ ਪੁੱਤਰ, ਤੇਰੇ ਆਪਦਿਆਂ ਨੇ ਹੀ ਕਹਿਣਾ ਵੀ ਬਾਪੂ ਹੁਣ ਪਾਸੇ ਹੋ, ਅਸੀਂ ਹੁਣ ਸੰਭਾਲਦੇ ਹਾਂ, ਇਹਦੀ ਸਾਂਭ ਸੰਭਾਲ ਅਸੀਂ ਕਰਦੇ ਹਾਂ। ਮਹਾਰਾਜ ਕਹਿੰਦੇ ਜ਼ਿਆਦਾਤਰ ਨਿਭਣ ਵਾਲੀਆਂ ਨਹੀਂ ਹੈ ਇਹ ਚੀਜ਼ਾਂ ਤੇਰੇ ਨਾਲ, ਠੀਕ ਆ, ਤੇਰੇ ਸਰੀਰਕ ਵਾਸਤੇ ਸੁੱਖ ਸਹੂਲਤਾਂ ਹੈ, ਪਰ ਜਿਹੜੀ ਮਨ ਨੂੰ, ਜੀਵ ਆਤਮਾ ਨੂੰ ਸੁੱਖ ਸਹੂਲਤ ਆ, ਉਹ ਪ੍ਰਭੂ ਪਰਮਾਤਮਾ ਦੇ ਨਾਮ ਦੀ ਹੀ ਹੈ। ਧਿਆਨ ਦੇਣਾ, ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਕੋਈ ਧਨ, ਕੋਈ ਮਾਲ ਪੱਕਾ ਸਾਥ ਨਿਭਾਉਣ ਵਾਲਾ ਨਹੀਂ ਹੈ। ਮਹਾਰਾਜ ਕਹਿੰਦੇ, ਰਹਾਉ ਵਾਲੇ ਬੰਦ 'ਚ ਦੱਸਦੇ ਨੇ, ਰੂਪਵੰਤ ਸੋ ਚਤੁਰ ਸਿਆਣਾ। ਹੇ ਭਾਈ, ਉਹੀ ਮਨੁੱਖ ਰੂਪ ਵਾਲਾ ਹੈ, ਉਹੀ ਤੀਖਣ ਬੁੱਧ ਵਾਲਾ ਹੈ, ਉਹੀ ਸਿਆਣਾ ਹੈ। ਕੌਣ? ਜਿਨ ਜਿਨ ਮਾਨਿਆ ਪ੍ਰਭ ਕਾ ਭਾਣਾ। ਜਿਸ ਮਨੁੱਖ ਨੇ ਪ੍ਰਮਾਤਮਾ ਦੀ ਰਜ਼ਾ ਨੂੰ ਸਦਾ ਸਿਰ ਮੱਥੇ ਉੱਤੇ ਮੰਨਿਆ, ਸਦਾ ਕੋਈ ਸੁੱਖ ਮਿਲ ਰਿਹਾ, ਕੋਈ ਦੁੱਖ ਮਿਲ ਰਿਹਾ, ਉਹਨੂੰ ਸਿਰ ਮੱਥੇ ਮੰਨਿਆ, ਕਿਉਂਕਿ ਆਪਾਂ ਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਸਤਿਗੁਰਾਂ ਨੇ। ਸ਼ਹੀਦਾਂ ਦੇ ਸਰਤਾਜ ਆਪਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਮੰਨਦੇ ਹਾਂ, ਠੀਕ ਆ ਜੀ। ਸਭ ਤੋਂ ਪਹਿਲਾਂ ਸ਼ਹੀਦੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਹੋਈ। ਉਹਨਾਂ ਨੇ ਸਿਰ ਮੱਥੇ ਮੰਨਿਆ, ਹਿਰਦਾ ਦੁਖੀ ਨਹੀਂ ਹੋਇਆ ਉਹਨਾਂ ਦਾ, ਕਲਪੇ ਨਹੀਂ, ਨਹੀਂ, ਸਿਰ ਮੱਥੇ ਮੰਨਿਆ ਵੀ ਤੇਰਾ ਭਾਣਾ ਮੀਠਾ ਲਾਗੇ। ਫਿਰ ਅੱਗੇ ਅੱਗੇ ਸ਼ਹੀਦੀਆਂ ਹੋਈਆਂ। ਦਸ਼ਮੇਸ਼ ਪਿਤਾ ਵਾਲਾ ਇਤਿਹਾਸ ਦੇਖ ਜੇ ਆਪਾਂ, ਦੇਖੋ ਤੁਸੀਂ, ਮੀਰ ਮਨੂ ਦੀ ਜੇਲ੍ਹ ਦੇ ਵਿੱਚ ਬੀਬੀਆਂ ਦੇ ਝੋਲੀਆਂ ਦੇ ਵਿੱਚ ਬੱਚਿਆਂ ਦੇ ਟੁਕੜੇ ਕਰ ਕਰਕੇ ਪਾਏ ਗਏ, ਗਲਾਂ ਦੇ ਵਿੱਚ ਹਾਰ ਪਾਏ ਗਏ ਬੱਚਿਆਂ ਦੇ ਟੁਕੜੇ ਕਰ ਕਰਕੇ। ਉਹਨਾਂ ਨੇ ਸੱਤ ਕਰਕੇ ਮੰਨਿਆ ਵੀ ਤੇਰਾ ਭਾਣਾ ਮੀਠਾ ਲਾਗੇ। ਮਹਾਰਾਜ ਕਹਿੰਦੇ ਜਦੋਂ ਇਸ ਅਵਸਥਾ ਦੇ ਵਿੱਚ ਆ ਜਾਂਦਾ ਨਾ ਭੈਣ ਭਾਈ, ਉਹਦੀ ਗੱਲ ਕਰਦੇ ਨੇ ਮਹਾਰਾਜ, ਜਿਸ ਮਨੁੱਖ ਨੇ ਪ੍ਰਮਾਤਮਾ ਦੀ ਰਜ਼ਾ ਨੂੰ ਸਦਾ ਸਿਰ ਮੱਥੇ ਉੱਤੇ ਮੰਨਿਆ ਹੈ। ਮਹਾਰਾਜ ਕਹਿੰਦੇ, ਜਿਹ ਜਾਈਏ, ਜਿਹ ਮੈਂ ਜਗ ਮੈਂ ਆਇਆ ਸੋ ਪ੍ਰਵਾਨ। ਮਹਾਰਾਜ ਕਹਿੰਦੇ ਜੱਗ ਦੇ ਵਿੱਚ ਆਇਆ ਹੀ ਉਹ ਪ੍ਰਵਾਨ ਜਿਹੜਾ ਪ੍ਰਮਾਤਮਾ ਦੇ ਭਾਣੇ ਨੂੰ ਸਿਰ ਮੱਥੇ ਮੰਨਦਾ। ਆਪਾਂ ਜੇ ਕੋਈ ਮਾੜੀ ਮੋਟੀ ਵਪਾਰ ਦੇ ਵਿੱਚ ਹੀ ਘਾਟ ਵਾਧ ਹੋ ਜੇ ਤਾਂ ਰੱਬ ਨੂੰ ਲਾਂਭੇ ਦਿੰਦੇ ਨਹੀਂ ਥੱਕਦੇ। ਜ਼ਿਆਦਾ ਤਾਂ ਮਹਾਰਾਜ ਨੂੰ ਲਾਂਭੇ ਦੇਣ ਹੀ ਆਉਂਦੇ ਨੇ ਲੋਕ ਵੀ ਮਹਾਰਾਜ ਮੈਂ ਤੇਰਾ ਆਹ ਪਾਠ ਕਰਾਇਆ ਸੀ, ਮੈਂ ਸੁਖਮਨੀ ਕਰਾਇਆ ਸੀ, ਮੇਰਾ ਆਹ ਕੰਮ ਹੀ ਨਹੀਂ ਹੋਇਆ, ਕੀ ਫਾਇਦਾ ਹੋਇਆ ਮੈਨੂੰ? ਇਹ ਲਾਂਭਾ ਗੁਰੂ ਨੂੰ। ਨਾ ਭਾਈ, ਲਾਂਭੇ ਦੇਣ ਨਾ ਆਈਏ ਸਤਿਗੁਰਾਂ ਨੂੰ, ਗੁਰੂ ਦਾ ਸ਼ੁਕਰਾਨਾ ਕਰਨ ਆਈਏ ਸਦਾ ਹੀ ਵੀ ਸ਼ੁਕਰ ਆ ਦਾਤਿਆ, ਤੇਰੀ ਕਿਰਪਾ ਦੇ ਨਾਲ ਮਨੁੱਖਾ ਜਨਮ ਮਿਲਿਆ ਤੇ ਮਨੁੱਖੇ ਜਨਮ ਦਾ ਪਾਲਣ ਪੋਸ਼ਣ ਤੁਸੀਂ ਕਰ ਰਹੇ ਹੋ, ਕੋਟਾਨ ਕੋਟ ਧੰਨਵਾਦ ਆਪ ਜੀ ਦਾ।
ਸ਼ੁਕਰਾਨੇ ਵਿੱਚ ਆਜੇ ਸਤਿਗੁਰਾਂ ਦੇ ਵੀਰੇ, ਲਾਂਭੇ ਦੇਣ ਨਾ ਆਜੇ ਭਾਈ ਸੰਗਤ ਜੀ, ਲਾਂਭੇ ਦੇਣ ਨਾ ਆਜੇ ਗੁਰੂ ਨੂੰ। ਮਹਾਰਾਜ ਕਹਿੰਦੇ, ਜਿਸ ਮਨੁੱਖ ਨੇ ਪ੍ਰਮਾਤਮਾ ਦੀ ਰਜ਼ਾ ਨੂੰ ਸਦਾ ਸਿਰ ਮੱਥੇ ਮੰਨਿਆ, ਉਹ ਫਿਰ ਮਹਾਰਾਜ ਕਹਿੰਦੇ, ਜਗ ਮੈਂ ਆਇਆ ਸੋ ਪ੍ਰਵਾਨ। ਉਹ ਜੱਗ ਦੇ ਵਿੱਚ ਆਇਆ, ਜੀਵਨ ਉਹਦਾ ਪ੍ਰਵਾਨ ਹੈ, ਮਨੁੱਖ ਆ, ਭੈਣ ਆ ਚਾਹੇ ਭਾਈ ਆ। ਅੱਗੇ ਮਹਾਰਾਜ ਕਹਿੰਦੇ ਨੇ, ਜਗ ਮੇ ਆਇਆ ਸੋ ਪ੍ਰਵਾਨ। ਹੇ ਭਾਈ, ਜਿਸ ਮਨੁੱਖ ਨੇ ਮਾਲਕ ਪ੍ਰਭੂ ਨੂੰ ਹਰੇਕ ਸਰੀਰ ਵਿੱਚ ਵਸਦਾ ਪਛਾਣ ਲਿਆ, ਠੀਕ ਹੈ ਜੀ, ਉਹੀ ਮਨੁੱਖ ਜਗਤ ਵਿੱਚ ਆਇਆ ਸਫਲ ਹੈ। ਦੁਬਾਰੇ ਸੁਣਾਵਾਂ ਵੀ ਜਿਸ ਮਨੁੱਖ ਨੇ, ਭੈਣ ਆ ਚਾਹੇ ਭਾਈ ਆ, ਹਰੇਕ ਮਨੁੱਖ ਦੇ ਵਿੱਚ ਪ੍ਰਭੂ ਪਰਮਾਤਮਾ ਨੂੰ ਪਛਾਣ ਲਿਆ ਵੀ ਰੱਬ ਹੀ ਵਸਦਾ, ਫੇਰ ਆ ਮਹਾਰਾਜ ਕਹਿੰਦੇ ਤੇਰਾ ਜਗਤ ਵਿੱਚ ਆਇਆ ਪ੍ਰਵਾਨ। ਤੇ ਜੇ ਹੁਣ ਸੱਸ ਸਹੁਰੇ ਵਿੱਚ ਵੀ ਨਹੀਂ ਦਿਸਦਾ ਤੇ ਸੱਸ ਸਹੁਰੇ ਨੂੰ ਨੂੰਹ 'ਚ ਵੀ ਨਹੀਂ ਦਿਸਦਾ, ਸਕੇ ਭਰਾ ਵਿੱਚ ਨਹੀਂ ਰੱਬ ਦਿਖਦਾ, ਈਰਖਾ ਨਾਲ ਹੀ ਭਰੇ ਹੋਏ ਆ, ਫੇਰ ਕੋਈ ਲਾਭ ਨਹੀਂ ਹੋਇਆ ਜੀ ਮਨੁੱਖੇ ਜਨਮ ਦਾ। ਫੇਰ ਇਹ ਕੌਡੀਆਂ ਬਦਲੇ ਚਲਿਆ ਗਿਆ। ਦੋ ਹਰਫੀ ਗੱਲ ਆਪਾਂ ਸੁਣ ਲਈ ਸਤਿਗੁਰਾਂ ਤੋਂ। ਪਹਿਲੀ ਦੱਸਤੀ ਮਹਾਰਾਜ ਨੇ ਵੀ ਜਿਸ ਮਨੁੱਖ ਨੇ ਮਾਲਕ ਪ੍ਰਭੂ ਨੂੰ ਹਰੇਕ ਸਰੀਰ ਵਿੱਚ ਵਸਦਾ ਪਛਾਣ ਲਿਆ, ਉਹੀ ਮਨੁੱਖ ਜਗਤ ਵਿੱਚ ਆਇਆ ਸਫਲ ਹੈ। ਤੇ ਜੇ ਅਸੀਂ ਈਰਖਾ ਦਵੈਤ ਨਾਲ ਭਰੇ ਹੋਏ ਹਾਂ, ਦਰਾਣੀ ਜਠਾਣੀ ਨੂੰ ਦੇਖ ਕੇ ਦੁਖੀ ਹੋ ਰਹੇ ਹਾਂ, ਭਾਈ ਭੈਣ ਭਰਾਵਾਂ ਨੂੰ ਦੇਖ ਕੇ ਦੁਖੀ ਹੋ ਰਿਹਾ, ਭੈਣ ਭਰਾਵਾਂ ਦੇ ਦੇਖੋ ਕਲੇਸ਼, ਕਚਹਿਰੀਆਂ ਵਿੱਚ, ਕੋਰਟ ਵਿੱਚ ਚੱਲਦੇ ਨੇ ਕੇਸ, ਲੈਣ ਦੇਣ ਦੀ ਖਾਤਰ, ਜਾਇਦਾਦ ਦੀ ਖਾਤਰ ਜਾਂ ਥੋੜ੍ਹੀ ਜਿਹੀ ਪੂੰਜੀ ਦੀ ਖਾਤਰ ਭੈਣ ਭਰਾ ਆਪਣੇ ਰਿਸ਼ਤੇ ਭੁੱਲ ਜਾਂਦੇ ਨੇ। ਉੱਥੇ ਰੱਬ ਕਿੱਥੇ ਆ ਜੀ? ਨਾ, ਰੱਬ ਤਾਂ ਵੱਸਦਾ ਕਣ ਕਣ ਵਿੱਚ, ਪਰ ਦੇਖਣ ਵਾਲੀ ਸੁਰਤ ਨਹੀਂ, ਅੱਖ ਨਹੀਂ ਹੈ ਸਾਡੀ, ਕਿਉਂਕਿ ਗੁਰੂ ਦਾ ਗਿਆਨ ਨਹੀਂ। ਗੁਰੂ ਦੇ ਦੁਆਰੇ ਤਾਂ ਗਏ ਗਏ ਨਹੀਂ ਅਸੀਂ ਕਿਤੇ। ਬਿਰਲਿਆਂ ਨੂੰ ਛੱਡ ਕੇ, ਗੁਰੂ ਦਾ ਦੁਆਰਾ ਛੱਡ ਕੇ ਲੋਕ ਕਬਰਾਂ ਮੜ੍ਹੀਆਂ ਮਸਾਣੀਆਂ ਤੇ ਤੁਰੇ ਫਿਰਦੇ ਨੇ। ਪਰ ਤੂੰ ਭਾਈ ਆਪਣੇ ਫਰਜ਼ ਪਛਾਣ ਤੇ ਨਾਮ ਬਾਣੀ ਨਾਲ ਜੁੜ, ਫੇਰ ਤੇਰਾ ਜੀਵਨ ਸਫਲ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਘਟ ਘਟ ਆਪਣਾ ਸੁਆਮੀ ਜਾਣ, ਜਗ ਮੈਂ ਆਇਆ ਸੋ ਪ੍ਰਵਾਨ। ਘਟ ਘਟ ਆਪਣਾ ਸੁਆਮੀ ਜਾਣ। ਉਸ ਪ੍ਰਭੂ ਪਰਮਾਤਮਾ ਨੂੰ ਘਟ ਘਟ ਦੇ ਵਿੱਚ ਦੇਖ, ਕੀੜੀ ਤੋਂ ਲਾ ਕੇ ਹਾਥੀ ਤੱਕ ਦੇਖ ਵਸਦਾ ਨੂੰ, ਪੇੜ ਪੌਦਿਆਂ ਦੇ ਵਿੱਚ, ਕੱਖਾਂ ਕਾਨਿਆਂ ਦੇ ਵਿੱਚ, ਜੋ ਵੀ ਚੀਜ਼ ਜੀਵਤ ਹੈ, ਚਾਹੇ ਉਹ ਬਨਸਪਤੀ ਹੈ, ਪਸ਼ੂ ਪੰਛੀ ਹੈ, ਮਨੁੱਖ ਆ, ਪ੍ਰਭੂ ਪਰਮਾਤਮਾ ਨੂੰ ਉਹਦੇ ਵਿੱਚ ਦੇਖ।
ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜਿਸ ਮਨੁੱਖ ਦੇ ਪੂਰੇ ਭਾਗ ਜਾਗ ਪੈਂਦੇ ਹਨ, ਹਰ ਚਰਨੀ ਤਾ ਕਾ ਮਨ ਲਾਗਾ, ਉਸ ਦਾ ਮਨ ਪਰਮਾਤਮਾ ਦੇ ਚਰਨਾਂ ਵਿੱਚ ਲੱਗਿਆ ਰਹਿੰਦਾ ਹੈ। ਉਹਦੇ ਪੂਰੇ ਭਾਗ ਜਾਗ ਪੈਂਦੇ ਨੇ ਜਿਹਦਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਮਨ ਜੁੜਿਆ ਰਹਿੰਦਾ ਹੈ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਅਗਲਾ ਸ਼ਬਦ ਆ ਜੀ, ਇਹ ਪਾਵਨ ਪਵਿੱਤਰ ਅੰਗ 198 ਤੇ ਸੁਭਾਇਮਾਨ ਹੈ। ਮਹਾਰਾਜ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ। ਹਰ ਕੇ ਦਾਸ ਸਿਉ ਸਾਕਤ ਨਹੀਂ ਸੰਗ, ਉਹ ਬਿਖੀ ਉਸ ਰਾਮ ਕੋ ਰੰਗ। ਹੇ ਭਾਈ, ਪਰਮਾਤਮਾ ਦੇ ਭਗਤ ਨਾਲ ਮਾਇਆ ਵੇੜੇ ਮਨੁੱਖ ਦਾ ਜੋੜ ਨਹੀਂ ਬਣ ਸਕਦਾ। ਜਿਹੜਾ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਦਾ, ਉਹ ਮਾਇਆ ਦੇ ਚੱਕਰ ਵਿੱਚ ਨਹੀਂ ਫਸਦਾ। ਇਹ ਨਾ ਹੁਣ ਕਹੋ ਵੀ ਆਪਾਂ ਕਮਾਈ ਨਹੀਂ ਕਰਨੀ, ਮਾਇਆ ਦਾ ਚੱਕਰ ਉਹ ਨਹੀਂ ਹੈ, ਉਹ ਤਾਂ ਦੱਬ ਕੇ ਵਾਹ ਤੇ ਰੱਜ ਕੇ ਖਾ। ਉਹਦਾ ਸਤਿਗੁਰਾਂ ਨੇ ਪ੍ਰੈਕਟੀਕਲ ਕਰਕੇ ਵੀ ਆਪਾਂ ਨੂੰ ਦਿਖਾਇਆ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਖੇਤੀਬਾੜੀ ਵੀ ਕੀਤੀ ਆ, ਦੁਕਾਨਦਾਰੀ ਵੀ ਕੀਤੀ ਆ, ਮੱਝੀਆਂ ਵੀ ਚਾਰੀਆਂ ਨੇ। ਉਹ ਆਪਾਂ ਕਾਰੋਬਾਰ ਕਰਨਾ ਆਪਣੀਆਂ ਘਰ ਦੀਆਂ ਜ਼ਰੂਰਤਾਂ ਮੁਤਾਬਕ, ਜੋ ਸਰੀਰਕ ਲੋੜਾਂ ਨੇ ਉਹਨਾਂ ਵਾਸਤੇ ਅਸੀਂ ਨੌਕਰੀ ਵੀ ਕਰਨੀ ਆ, ਦੁਕਾਨਦਾਰੀ ਵੀ ਕਰਨੀ ਆ, ਮਿਹਨਤ ਮਜ਼ਦੂਰੀ ਵੀ ਕਰਨੀ ਆ, ਖੇਤੀ ਵੀ ਕਰਨੀ ਆ। ਉਹ ਕੰਮ ਅਸੀਂ ਕਰਨਾ, ਉਹ ਮਾਇਆ ਦੀ ਗੱਲ ਨਹੀਂ ਕਰਦੇ ਮਹਾਰਾਜ। ਮਾਇਆ ਤਾਂ ਉਹ ਪੈਂਦੀ ਆ ਜਦੋਂ ਫਿਰ ਮਤਲਬ ਵੀ ਮਾਣ ਹੰਕਾਰ ਵਿੱਚ ਫਸ ਜਾਂਦਾ ਇਨਸਾਨ ਵੀ ਮੇਰੇ ਵਰਗੀ, ਮੇਰੇ ਕੋਠੀ ਜਿੱਡੀ ਤਾਂ ਕਿਸੇ ਦੀ ਕੋਠੀ ਨਹੀਂ ਹੈ, ਮੇਰੇ ਕੋਲੇ ਇੰਨੀ ਜ਼ਮੀਨ ਆ, ਕਿਸੇ ਕੋਲੇ ਵੀ ਹੈ ਨਹੀਂ। ਜਦੋਂ ਮਾਣ ਆ ਜਾਂਦਾ ਤਾਂ ਫਿਰ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ, ਉਦੋਂ ਮਾਇਆ ਪੈਂਦੀ ਆ। ਜਦੋਂ ਤੇਰੇ ਕੋਲੇ, ਮਹਾਰਾਜ ਕਹਿੰਦੇ, ਤੇਰੇ ਤਾਂ ਹੀਰੇ ਮੋਤੀਆਂ ਦੇ ਮਹਿਲ ਜੜੇ ਹੋਣ, ਮੇਰਾ ਗਰੀਬ ਸਿੱਖ ਗਰੀਬ ਥੋੜ੍ਹੋ ਚਾਹੀਦਾ, ਪਰ ਜੁੜਿਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਚਾਹੀਦਾ। ਹਰੇਕ ਦੇ ਵਿੱਚ ਪਰਮਾਤਮਾ ਨੂੰ ਦੇਖੇ, ਹਰੇਕ ਜੀਵ ਦੇ ਵਿੱਚ, ਕਿਸੇ ਨਾਲ ਵੈਰ ਵਿਰੋਧ ਨਾ ਕਰੇ। ਕਈ ਤਾਂ ਹੁਣ 100 ਕਿੱਲੇ ਦਾ ਮਾਲਕ ਆ, ਗਾਈਆਂ ਨੂੰ ਟੰਬੇ ਮਾਰ ਮਾਰ ਕੱਢਦਾ ਖੇਤਾਂ ਚੋਂ। ਨਾਲੇ ਇਹ ਸੁਣਨ ਵਿੱਚ ਆਇਆ ਵੀ ਗਾਈਆਂ ਜੇ ਚਰ ਜਾਣ ਨਾ, ਪਸ਼ੂ ਚਰ ਜਾਣ, ਕਣਕ ਝੋਨਾ ਉੱਤੋਂ ਖਾ ਜਾਣ ਤਾਂ ਉਹ ਵੱਧ ਫਲ ਝਾੜ ਦਿੰਦੀ ਆ। ਉੱਤੋਂ ਖਾਣ ਦੇ ਨਾਲ ਉਹਦੀਆਂ ਕੁੰਬਲਾਂ ਹੋਰ ਵੱਧ ਫੁੱਟਦੀਆਂ ਨੇ। ਇਹ ਦੱਸਿਆ ਕਈਆਂ ਨੇ ਜਿਨ੍ਹਾਂ ਦੀ ਫਸਲ ਚਰ ਜਾਂਦੇ ਨੇ ਪਸ਼ੂ। ਹਾਂ ਠੀਕ ਆ, ਉਹਨੂੰ ਉਜਾੜੇ ਤੋਂ ਬਚਾਉਣਾ ਵੀ ਕਈ ਪਸ਼ੂ ਵੀ ਬੱਗਾਂ ਦੇ ਬੱਗ ਆ ਵੜਦੇ ਨੇ, ਜ਼ਿਆਦਾ ਉਜਾੜਾ ਕਰ ਦਿੰਦੇ ਨੇ, ਉਹ ਤਾਂ ਬਚਾਉਣਾ ਹੀ ਆ ਆਪਾਂ। ਇਹ ਨਾ ਧਿਆਨ ਦਿਓ ਵੀ ਹੁਣ ਆਪਾਂ ਪਸ਼ੂਆਂ ਨੂੰ ਰੋਕਣਾ ਹੀ ਨਹੀਂ, ਰੋਕਣਾ, ਪਰ ਜੇ ਖਾ ਵੀ ਗਏ ਤਾਂ ਕੋਈ ਨਾ, ਉਹਨੂੰ ਪਿਆਰ ਨਾਲ ਕੱਢ ਦਿਓ ਖੇਤ ਚੋਂ।
ਫਿਰ ਤਾਂ ਅਸੀਂ ਭਾਈ ਕੁਦਰਤ ਦੇ ਵਿੱਚ ਦੇਖਣਾ ਪਰਮਾਤਮਾ ਨੂੰ। ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਪਰਮਾਤਮਾ ਦੇ ਭਗਤ ਨਾਲ ਮਾਇਆ ਬੇੜੇ ਮਨੁੱਖ ਦਾ ਜੋੜ ਨਹੀਂ ਬਣ ਸਕਦਾ। ਤੇ ਉਹ ਵਿਖੀ ਉਸ ਰਾਮ ਕੋ ਰੰਗ, ਕਿਉਂਕਿ ਉਹ ਸਾਕਤ ਵਿਸ਼ਿਆਂ ਦਾ ਪਿਆਰਾ ਹੁੰਦਾ ਹੈ। ਜਿਹਦੇ ਕੋਲੇ ਗੁਰੂ ਦਾ ਗਿਆਨ ਨਹੀਂ, ਉਹ ਵਿਸ਼ਿਆਂ ਵਿਕਾਰਾਂ ਵਿੱਚ ਫਸਿਆ ਰਹਿੰਦਾ, ਉੱਧਰ ਪਿਆਰ ਪਿਆ ਹੁੰਦਾ। ਤੇ ਗੁਰੂ ਦੀ ਬੰਦਗੀ ਕਰਨ ਵਾਲੇ ਦਾ ਉਹਦਾ ਰੱਬ ਨਾਲ ਪਿਆਰ ਹੁੰਦਾ, ਤਾਂ ਹੀ ਜੋੜ ਨਹੀਂ ਆਉਂਦਾ ਇਹਨਾਂ ਦਾ। ਗੁਰਬਾਣੀ ਵਿੱਚ ਪੰਕਤੀ ਵੀ ਆ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇੱਕ ਰੱਬ ਦੀ ਬੰਦਗੀ ਕਰਨ ਵਾਲੇ ਆ, ਇੱਕ ਸੰਸਾਰ ਦੇ ਵਿੱਚ ਮੋਹ ਮਾਇਆ ਵਿੱਚ ਫਸੇ ਹੋਏ ਨੇ, ਉਹਨਾਂ ਦਾ ਜੋੜ ਬਣਦਾ ਹੀ ਨਹੀਂ। ਉਹ ਤਾਂ ਕਹਿੰਦੇ ਲੈ ਇਹ ਤਾਂ ਨਿੰਦਿਆ ਕਰਦੇ ਆ, ਜੇ ਕੋਈ ਰੱਬ ਦੀ ਗੱਲ ਸੁਣਾਉਂਦਾ ਵੀ ਹੈ ਤਾਂ ਲੈ ਇਹ ਤਾਂ ਨਿੰਦਿਆ ਕਰਤੀ, ਉਹਨਾਂ ਦਾ ਜੋੜ ਨਹੀਂ ਬਹਿੰਦਾ ਹੁੰਦਾ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਮਹਾਰਾਜ ਕਹਿੰਦੇ, ਇਹਨਾਂ ਦੀ ਨਹੀਂ ਬਣਦੀ ਹੁੰਦੀ। ਮਹਾਰਾਜ ਕਹਿੰਦੇ ਕਿਉਂਕਿ ਉਹ ਸਾਕਤ ਵਿਸ਼ਿਆਂ ਦਾ ਪਿਆਰਾ ਹੁੰਦਾ ਹੈ ਤੇ ਉਸ ਭਗਤ ਨੂੰ ਪਰਮਾਤਮਾ ਦਾ ਪ੍ਰੇਮ ਰੰਗ ਚੜ੍ਹਿਆ ਹੁੰਦਾ ਹੈ, ਤੇ ਜੋੜ ਕਿਵੇਂ ਆਵੇ? ਫਰਕ ਬਾਹਲਾ, ਧਰਤੀ ਅਸਮਾਨ ਦਾ ਫਰਕ ਹੋ ਜਾਂਦਾ ਫਿਰ। ਅੱਗੇ ਮਹਾਰਾਜ ਕਹਿੰਦੇ ਨੇ, ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ। ਤੁਰੀ ਦਾ ਮਤਲਬ ਆ ਜੀ ਬਹੁਤ ਸੋਹਣੀ ਘੋੜੀ ਕਹਿ ਲਓ, ਵਧੀਆ ਨਸਲ ਦੀ। ਉਸ ਤਰ੍ਹਾਂ ਇਹ ਤੇਰਾ ਭਾਈ ਪ੍ਰਭੂ ਪਰਮਾਤਮਾ ਨੇ ਜਿਹੜਾ ਸਰੀਰ ਦਿੱਤਾ, ਇਸ ਸਰੀਰ ਘੋੜੀ ਤੇ ਮਨ ਨੇ ਸਵਾਰ ਹੋ ਕੇ ਪ੍ਰਭੂ ਪਰਮਾਤਮਾ ਵੱਲ ਦਾ ਰਸਤਾ ਤੈਅ ਕਰਨਾ। ਦੱਸਦੇ ਨੇ ਮਹਾਰਾਜ, ਮਨ ਅਸਵਾਰ ਜੈਸੇ ਤੁਰੀ ਸ਼ਿੰਗਾਰੀ, ਜਿਉ ਕਾ ਪੁਰਖ ਪਚਾਰੇ ਨਾਰੀ। ਮਹਾਰਾਜ ਕਹਿੰਦੇ ਨੇ, ਹਰੀ ਦੇ ਦਾਸ ਅਤੇ ਸਾਕਤਾਂ ਦਾ ਸੰਗ ਇਉਂ ਹੀ ਹੈ ਜਿਵੇਂ ਕਿਸੇ ਅਨਾੜੀ ਅਸਵਾਰ ਵਾਸਤੇ ਇੱਕ ਸਜਾਈ ਹੋਈ ਘੋੜੀ ਹੋਵੇ। ਹੁਣ ਜਿਹੜਾ ਅਨਾੜੀ ਮਨੁੱਖ ਆ, ਉਹ ਥੋੜ੍ਹੀ ਸਵਾਰੀ ਕਰ ਲੂਗਾ। ਜਿਹੜਾ ਉਹਦਾ ਭਾਈ ਮਤਲਬ ਵੀ ਘੋੜ ਸਵਾਰ ਆ, ਉਹਨੇ ਸਿੱਖਿਆ ਹੋਇਆ, ਉਹਦੀ ਪ੍ਰੈਕਟਿਸ ਆ, ਉਹੀ ਸਵਾਰੀ ਕਰ ਸਕਦਾ। ਹਰੇਕ ਨਹੀਂ ਮਤਲਬ ਸਵਾਰੀ ਕਰ ਸਕਦਾ ਘੋੜੇ ਘੋੜੀ ਦੀ। ਇਸੇ ਤਰ੍ਹਾਂ ਹੀ ਇਸ ਮਨ ਨੂੰ ਆਪਣੇ ਸਰੀਰ ਦੀ ਘੋੜੀ ਬਣਾਉਣਾ ਤੇ ਮਨ ਨੂੰ ਇਸ ਤੇ ਸਵਾਰ ਕਰਕੇ ਗੁਰੂ ਦਾ